ਅਸੀਂ ਸੁਵਿਧਾ ਸੈਂਟਰ ਜਾਂਦੇ ਸੀ ਅਤੇ ਲਾਈਨਾਂ 'ਚ ਲੱਗ ਕੇ ਸਾਨੂੰ ਸਰਟੀਫਿਕੇਟ ਬਣਾਉਣ ਦੀ ਬੜੀ ਦਿੱਕਤ ਆਉਂਦੀ ਸੀ। ਅਤੇ ਸਾਡੇ ਘਰ ਹੁਣ ਆਪਣੇ ਆਪ ਹੀ ਇੰਪਲੋਏ ਆ ਜਾਂਦੇ ਆ ਕਿ ਆਪਾਂ ਦਸ ਛਿਹੱਤਰ 'ਤੇ ਫੋਨ ਕਰਦੇ ਆ, ਆਉਂਦੇ ਨੇ ਅਤੇ ਫਿਰ ਸਾਨੂੰ ਦੋ ਦਿਨਾਂ ਬਾਅਦ ਸਰਟੀਫਿਕੇਟ ਮਿਲ ਗਿਆ।
ਜਨਤਾ ਨੂੰ ਘਰ ਬੈਠੇ ਜਨ ਸੁਵਿਧਾ ਮਿਲੇ, ਇਸ ਦੇ ਲਈ ਪੰਜਾਬ ਸਰਕਾਰ ਨੇ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਸ਼ੁਰੂਆਤ ਕੀਤੀ ਹੈ।
ਪੰਜਾਬ ਸਰਕਾਰ ਦੁਆਰਾ ਸੇਵਾ ਕੇਂਦਰ ਰਾਹੀਂ ਇੱਕ ਹਜ਼ਾਰ ਛਿਹੱਤਰ 'ਤੇ ਫੋਨ ਕਰਕੇ ਸਿਟੀਜ਼ਨ ਸਰਵਿਸਿਜ਼ ਦੀਆਂ ਸੇਵਾਵਾਂ ਆਪਣੇ ਘਰ ਬੈਠੇ ਲੈ ਸਕਦਾ ਹੈ, ਜਿਸ ਵਿੱਚ ਜਾਤੀ ਸਰਟੀਫਿਕੇਟ, ਜਨਮ ਸਰਟੀਫਿਕੇਟ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਸੇਵਾਵਾਂ ਜਿਹੜੀਆਂ ਉਹ ਘਰ ਬੈਠੇ ਦਿੱਤੀਆਂ ਜਾ ਰਹੀਆਂ ਹਨ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਰਜ਼ੀ ਪੱਤਰ, ਪੁਲਿਸ ਵੈਰੀਫਿਕੇਸ਼ਨ, ਯੂਟਿਲਿਟੀ ਕਨੈਕਸ਼ਨ, ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ ਚਾਰ ਸੌ ਛੇ ਸੇਵਾਵਾਂ ਉਪਲਬਧ ਕਰਾਈਆਂ ਹਨ।
ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ। ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਦੇ ਵਿੱਚ ਮੰਚ ਤੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਹਲਕਾ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ, ਸਾਡੇ ਡੀਸੀ ਸਾਹਿਬ ਸਰਦਾਰ ਦਲਵਿੰਦਰਜੀਤ ਸਿੰਘ ਜੀ, ਐਸਡੀਐਮ ਸਾਹਿਬ, ਜਿੰਨੇ ਸਰਪੰਚ ਪੰਚ ਸਾਹਿਬਾਨ ਪਹੁੰਚੇ ਹੋ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇ ਦਿਨੀ ਬੜਾ ਸੰਤਾਪ ਹੰਢਾਇਆ। ਪੰਜਾਬ ਨੇ ਉਹ ਦੌਰ ਵੇਖਿਆ ਹੜ੍ਹਾਂ ਦਾ, ਜਿਹੜਾ ਐਕਸਪੈਕਟਡ ਨਹੀਂ ਸੀਗਾ, ਸਾਨੂੰ ਆਸ ਨਹੀਂ ਸੀਗੀ ਕਿ ਇੰਨਾ ਪਾਣੀ ਸਾਡੇ ਪੰਜਾਬ ਦੇ ਉੱਤੇ ਮਾਰ ਕਰੂਗਾ ਔਰ ਸਾਡੀਆਂ ਫਸਲਾਂ ਦੇ ਨਾਲ ਨਾਲ ਸਾਡੇ ਘਰ, ਮਾਲ ਡੰਗਰ, ਇੱਥੋਂ ਤੱਕ ਕਿ ਸਾਡੇ ਸਕੂਲ, ਸਕੂਲਾਂ ਦੇ ਬੱਚਿਆਂ ਦੇ ਦੀਆਂ ਕਿਤਾਬਾਂ, ਪੁਲ, ਸੜਕਾਂ ਰੋੜ ਕੇ ਲੈ ਜਾਊਗਾ, ਅਸੀਂ ਕਦੀ ਇਸ ਤਰ੍ਹਾਂ ਸੋਚਿਆ ਵੀ ਨਹੀਂ ਸੀਗਾ।
ਉੱਨੀ ਸੌ ਅਠਾਸੀ ਦੇ ਹੜ੍ਹ ਯਾਦ ਨੇ, ਬਹੁਤ ਨੁਕਸਾਨ ਹੋਇਆ ਸੀਗਾ ਉਦੋਂ, ਪਰ ਇਹਨਾਂ ਦੋ ਹਜ਼ਾਰ ਪੱਚੀ ਦੇ ਜਿਹੜੇ ਹੜ੍ਹ ਆਏ, ਉਹਨਾਂ ਦੇ ਵਿੱਚ ਪਾਣੀ ਜਿੰਨਾ ਆਇਆ ਉਹ ਉੱਨੀ ਸੌ ਅਠਾਸੀ ਦੇ ਵੀ ਰਿਕਾਰਡ ਨੂੰ ਮਾਤ ਪਾ ਗਿਆ, ਪਿੱਛੇ ਛੱਡ ਗਿਆ ਔਰ ਬਹੁਤ ਨੁਕਸਾਨ ਪੰਜਾਬ ਦਾ ਹੋਇਆ। ਕੁਝ ਲੋਕ ਵਿਰੋਧੀ ਪਾਰਟੀਆਂ ਦੇ ਇਹਨੂੰ ਮੈਨ ਮੇਡ ਹੜ੍ਹ ਕਹਿੰਦੇ ਰਹੇ, ਸਿਆਸਤ ਕਰਦੇ ਰਹੇ, ਕੁਝ ਫੋਟੋਆਂ ਵੀ ਖਿਚਾਉਣ ਆਉਂਦੇ ਰਹੇ, ਪਰ ਦੇਖੋ ਇਹ ਤੇ ਔਨ ਰਿਕਾਰਡ ਆ ਕਿ ਗਿਆਰਾਂ ਲੱਖ ਕਿਊਸਿਕ ਪਾਣੀ ਜਿਹੜਾ ਉੱਨੀ ਸੌ ਅਠਾਸੀ ਚ ਆਇਆ ਸੀਗਾ, ਐਤਕੀ ਚੌਦਾਂ ਲੱਖ ਕਿਊਸਿਕ ਨੂੰ ਕ੍ਰਾਸ ਕਰ ਗਿਆ। ਕੁਦਰਤ ਦੇ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ। ਇੰਨੀ ਬਾਰਿਸ਼ ਹੋਈ, ਆਪਾਂ ਸਾਰੇ ਇਸ ਚੀਜ਼ ਨੂੰ ਹੰਢਾਇਆ ਆਪਣੇ ਪਿੰਡੇ ਦੇ ਉੱਤੇ। ਜਾਂਦੇ ਰਹੇ ਹੋ ਤੁਸੀਂ ਵੀ, ਸਾਡੇ ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਸਾਰੇ ਹੀ ਆਪਾਂ ਲੱਗੇ ਸੀਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਾਂ ਆਪਦੇ ਘਰ ਬਚਾਈਏ, ਆਪਦੇ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਈਏ। ਸੋ ਬੜਾ ਡਰਾਉਣਾ ਭਿਆਨਕ ਦ੍ਰਿਸ਼ ਦੇਖਿਆ, ਸੱਠ ਤੋਂ ਜ਼ਿਆਦਾ ਜਾਨਾਂ ਗਈਆਂ, ਪਸ਼ੂਆਂ ਦਾ ਤੇ ਕੋਈ ਗਿਣਤੀ ਨਹੀਂ ਆ ਵੀ ਕਿੰਨਾ ਕੁ ਨੁਕਸਾਨ ਹੋ ਗਿਆ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੜ੍ਹਾਂ ਦੇ ਵਿੱਚ ਸੀਗੇ ਔਰ ਮੈਨੂੰ ਯਾਦ ਆ ਕਿ ਉਹ ਆਪਣਾ ਚੌਪਰ ਵੀ ਇਸ ਦੀਨਾਨਗਰ ਹਲਕੇ ਦੇ ਵਿੱਚ ਛੱਡ ਕੇ ਲੋਕਾਂ ਦੀ ਲੋਕਾਂ ਦੇ ਵਾਸਤੇ ਛੱਡ ਗਏ ਸੀਗੇ ਕਿ ਇਹਨੂੰ ਮੈਂ ਤੇ ਰੋਡ ਤੇ ਵੀ ਸਫ਼ਰ ਕਰ ਲੂੰਗਾ, ਜੇ ਕਿਤੇ ਲੋਕਾਂ ਦੀ ਮਦਦ ਇਹ ਚੌਪਰ ਕਰ ਸਕਦਾ ਹੈ ਤੇ ਲੋਕਾਂ ਦਾ ਹੀ ਆ, ਲੋਕਾਂ ਵਾਸਤੇ ਵਰਤਿਆ ਜਾਣਾ ਚਾਹੀਦਾ। ਉਸ ਤੋਂ ਬਾਅਦ ਪਾਣੀ ਦਾ ਕੁਝ ਨਾ ਕੁਝ ਪੱਧਰ ਘਟਿਆ, ਦੁਬਾਰਾ ਫੇਰ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਪਾਣੀ ਫੇਰ ਵੱਧ ਰਿਹਾ ਹੈ। ਸੋ ਹੌਲੀ ਹੌਲੀ ਨਾਰਮਲ ਲਾਈਫ ਵੱਲ ਵਧੇ ਔਰ ਮੈਨੂੰ ਬੜੀ ਸੰਤੁਸ਼ਟੀ ਹੈ ਇਸ ਗੱਲ ਦੀ ਕਿ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਹੜ੍ਹਾਂ ਦਾ ਮੁਆਵਜ਼ਾ ਜਿਹੜਾ ਆ ਉਹ ਲੋਕਾਂ ਤੱਕ ਪੁੱਜਦਾ ਕਰਾਂਗੇ। ਉਹਨਾਂ ਨੇ ਆਪ ਇਹਦੀ ਸ਼ੁਰੂਆਤ ਕੀਤੀ, ਅੰਮ੍ਰਿਤਸਰ ਤੇ ਅਜਨਾਲਾ ਹਲਕੇ ਦੇ ਵਿੱਚ ਪਹੁੰਚੇ ਔਰ ਇੱਕ ਦੋ ਦੋ ਦਿਨ ਪਹਿਲਾਂ ਤੇ ਉੱਥੇ ਉਹਨਾਂ ਨੇ ਸਾਰੇ ਜੋ ਪ੍ਰਭਾਵਿਤ ਲੋਕ ਸੀਗੇ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਈ। ਔਰ ਅੱਜ ਮੰਤਰੀ ਪੰਜਾਬ ਦੇ ਜਿਹੜੇ ਨੇ, ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਭੇਜਿਆ। ਕੱਲ੍ਹ ਤੋਂ ਸਾਡੇ ਐਮ ਐਲ ਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਬਾਕੀ ਜਗ੍ਹਾ ਤੇ ਵੀ ਜਾਣਗੇ। ਸੋ ਅੱਜ ਅਸੀਂ ਇੱਥੇ ਖੁਸ਼ੀਪੁਰ ਪਿੰਡ ਦੇ ਜਿਹੜੇ ਕਿਸਾਨ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਮਤਲਬ ਮਦਦ ਕਹਿ ਲਓ ਜਾਂ ਪੁਨਰਵਾਸ ਕਹਿ ਲਓ ਜਾਂ ਦੁਬਾਰਾ ਕੁਝ ਨਾ ਕੁਝ ਲੀਹਾਂ ਤੇ ਖੜਾ ਕਰਨ ਵਾਸਤੇ ਸਰਕਾਰ ਦਾ ਉਪਰਾਲਾ ਹੈ। ਔਰ ਇਹ ਜਿਹੜਾ ਮੁਆਵਜ਼ਾ ਵੀਹ ਹਜ਼ਾਰ ਰੁਪਇਆ ਪਰ ਏਕੜ ਨਿਸ਼ਚਿਤ ਕੀਤਾ ਗਿਆ ਹੈ, ਇਹ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ। ਅੱਜ ਤੱਕ ਕਦੀ ਕਿਸੇ ਸਟੇਟ ਨੇ ਇੰਨਾ ਮੁਆਵਜ਼ਾ ਜਿਹੜਾ ਫਸਲਾਂ ਦਾ ਆ, ਉਹ ਡਿਕਲੇਅਰ ਨਹੀਂ ਕੀਤਾ। ਔਰ ਉਹ ਵੀ ਮਹਿਜ਼ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਹਾਂ ਕਿ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ, ਕਿਉਂਕਿ ਜਦੋਂ ਲੋੜ ਹੁੰਦੀ ਹੈ ਨਾ, ਉਦੋਂ ਹੀ ਕੋਈ ਚੀਜ਼ ਚੰਗੀ ਲੱਗਦੀ ਹੈ। ਜਦੋਂ ਲੋੜ ਗੁਜ਼ਰ ਜਾਂਦੀ ਹੈ, ਫਿਰ ਐਂ ਲੱਗਦਾ ਹੈ ਕਿ ਬਸ ਸਮਾਂ ਲੰਘ ਗਿਆ। ਜ਼ਖਮ ਹੋਣ ਨਾ ਤੇ ਉਦੋਂ ਹੀ ਉਹਨਾਂ ਦੇ ਉੱਤੇ ਦਵਾਈ ਲਾਈ ਜਾਵੇ, ਕੋਈ ਮਲਮ ਲਾਈ ਜਾਵੇ, ਤੇ ਤਾਂ ਹੀ ਉਹਦਾ ਜਿਹੜਾ ਹੈ ਉਹ ਫਾਇਦਾ ਹੁੰਦਾ ਹੈ। ਤੁਸੀਂ ਤੇ ਅਸੀਂ ਸਾਰਿਆਂ ਨੇ ਆਪਾਂ ਵੱਡੇ ਸੰਤਾਪ ਹੰਢਾਏ। ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਸਿੱਧਾ ਪ੍ਰਭਾਵ ਤੇ ਨਹੀਂ ਸੀਗਾ, ਪਰ ਬਾਰਿਸ਼ਾਂ ਇੰਨੀਆਂ ਹੋਈਆਂ, ਛੱਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਮੈਨੂੰ ਯਾਦ ਆ, ਸਾਡੇ ਇੱਕ ਰਮਾਨਾ ਚੱਕ ਪਿੰਡ ਆ ਇੱਕ, ਉੱਥੇ ਛੱਤ ਡਿੱਗ ਗਈ, ਬੱਚੇ ਸੀਗੇ ਥੱਲੇ ਪਏ, ਸਤਾਰਾਂ ਕੁ ਸਾਲ ਦੀ ਕੁੜੀ ਸੀਗੀ ਸਿਮਰਨ, ਉਹ ਛੱਤ ਡਿੱਗਣ ਦੇ ਨਾਲ ਉਹਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ। ਔਰ ਗਰੀਬ ਪਰਿਵਾਰ ਸੀਗਾ, ਬਹੁਤ ਗਰੀਬ ਪਰਿਵਾਰ। ਅਸੀਂ ਕੋਸ਼ਿਸ਼ ਕਰਕੇ ਹਸਪੀਟਲ ਦਾਖਲ ਕਰਵਾਇਆ। ਚਲੋ ਹਸਪਤਾਲਾਂ ਵਾਲਿਆਂ ਨੇ ਵੀ ਬੜੀ ਜਿਹੜੀ ਆ ਉਹ ਮਦਦ ਕੀਤੀ, ਬਾਂਹ ਫੜੀ। ਔਰ ਜਿਹੜਾ ਪਲਸ ਹਸਪੀਟਲ ਸੀਗਾ, ਉਹਨਾਂ ਨੇ ਸਿੰਗਲ ਪੈਸਾ ਲੈਣ ਤੋਂ ਬਗੈਰ ਮਤਲਬ ਉਹਦਾ ਇਲਾਜ ਕਰਕੇ ਦਿੱਤਾ। ਸਾਡੇ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਜਿਨ੍ਹਾਂ ਨੇ ਆਪਣੀਆਂ ਐਂਬੂਲੈਂਸਸ ਲਾ ਦਿੱਤੀਆਂ, ਸਾਡੇ ਕਾਰ ਸੇਵਾ ਵਾਲੇ ਬਾਬੇ ਗਏ, ਐਨ ਜੀ ਓਜ਼ ਗਈਆਂ, ਸਮਾਜ ਦਾ ਹਰ ਵਰਗ, ਚਾਹੇ ਉਹ ਕਲਾਕਾਰ ਸੀਗੇ, ਚਾਹੇ ਉਹ ਵਪਾਰੀ ਸੀਗੇ, ਚਾਹੇ ਹਰ ਇੱਕ ਨੇ ਜਿੰਨੀ ਆਪਣੀ ਕੋਸ਼ਿਸ਼ ਕਰ ਸਕਦਾ ਸੀਗਾ ਕੀਤੀ, ਕਿਉਂਕਿ ਪੰਜਾਬ ਦੇ ਲੋਕਾਂ ਦਾ ਸੁਭਾਅ ਆ ਕਿ ਅਸੀਂ ਤੇ ਮਦਦ ਵਾਸਤੇ ਦੂਜੀਆਂ ਸਟੇਟਾਂ ਤੇ ਇੱਥੋਂ ਤੱਕ ਕਿ ਦੂਜੇ ਦੇਸ਼ਾਂ ਦੇ ਵਿੱਚ ਹੀ ਚਲੇ ਜਾਂਦੇ ਹਾਂ। ਹੜ੍ਹਾਂ ਨੇ ਸਾਡੇ ਪੁਲ ਜ਼ਰੂਰ ਢਾਏ ਨੇ, ਪਰ ਸਾਡੇ ਹੌਸਲੇ ਨਹੀਂ ਟੁੱਟੇ। ਹੜ੍ਹ ਸਾਡੇ ਹੌਸਲਿਆਂ ਨੂੰ ਨਹੀਂ ਤੋੜ ਸਕੇ। ਵੀਡੀਓ ਤੁਸੀਂ ਦੇਖਦੇ ਰਹੇ ਹੋਵੋਗੇ, ਕੋਈ ਸਮਾਜ ਦਾ ਵਰਗ ਇਹੋ ਜਿਹਾ ਨਹੀਂ ਸੀਗਾ ਜਿਹਨੇ ਖੁਦ ਉੱਥੇ ਜਾ ਕੇ ਮਦਦ ਨਹੀਂ ਕੀਤੀ।
ਸੋ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਤੁਸੀਂ ਜਾਣਦੇ ਹੀ ਹੋ, ਹਰ ਤਰ੍ਹਾਂ ਨਾਲ ਸੁਹਿਰਦ ਆ। ਅਸੀਂ ਪੌਣੇ ਚਾਰ ਸਾਲ ਹੋ ਗਏ, ਚਾਹੇ ਬਿਜਲੀ ਦਾ ਖੇਤਰ ਹੋਵੇ, ਚਾਹੇ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਚਾਹੇ ਬਿਜਲੀ ਵਾਧੂ ਦੇਣ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ, ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ, ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਨਹਿਰੀ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਹੋਵੇ, ਸਕੂਲ ਆਫ ਐਮੀਨੈਂਸ ਹੋਣ, ਮੁਹੱਲਾ ਕਲੀਨਿਕ ਹੋਣ, ਹਰ ਖੇਤਰ ਦੇ ਵਿੱਚ ਅਸੀਂ ਸਿੰਸੈਰਿਟੀ ਦੇ ਨਾਲ, ਇਮਾਨਦਾਰੀ ਦੇ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਆਪਣੇ ਕੰਮ ਦੇ ਵਿੱਚ ਜਿਹੜੇ ਆ ਉਹ ਲੱਗੇ ਹੋਏ ਆ। ਏਡੀ ਵੱਡੀ ਕੁਦਰਤੀ ਆਫਤ ਨਾਲ ਨਜਿੱਠਣਾ, ਤੁਹਾਨੂੰ ਪਤਾ ਕਿੰਨੀ ਇਹਦੇ ਤੇ ਪੋਲਿਟਿਕਸ ਵੀ ਹੋਈ। ਪ੍ਰਧਾਨ ਮੰਤਰੀ ਸਾਹਿਬ ਵੀ ਆਏ, ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਅਨਾਉਂਸ ਕਰਕੇ ਚਲੇ ਗਏ, ਦਿੱਤਾ ਫੇਰ ਕੁਝ ਨਹੀਂ। ਸੋ ਕਈ ਤਰ੍ਹਾਂ ਦੀ ਰਾਜਨੀਤੀ ਹੋਈ, ਕਦੀ ਕੋਈ ਆਇਆ, ਕਿਸ ਤਰ੍ਹਾਂ ਹੋਇਆ, ਪਰ ਸਾਡੇ ਸਾਡੀ ਸਰਕਾਰ ਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹ ਇਹ ਉਹ ਉਪਰਾਲਾ ਹੈ ਕਿ ਅਸੀਂ ਗਰਾਊਂਡ ਲੈਵਲ ਤੋਂ ਆਏ ਹਾਂ, ਅਸੀਂ ਗਰਾਊਂਡ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਹਾਂ ਔਰ ਸਾਨੂੰ ਪਤਾ ਹੈ ਕਿ ਇਹ ਜਿਹੜੇ ਪੈਸੇ ਨੇ ਵੀਹ ਹਜ਼ਾਰ ਰੁਪਏ ਏਕੜ, ਫਸਲਾਂ ਦਾ ਨੁਕਸਾਨ ਤੇ ਜ਼ਿਆਦਾ ਹੈ, ਇਹ ਇਹ ਵੀ ਇਹ ਵੀ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਹੈ, ਪਰ ਮਤਲਬ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨੀ ਵੱਡੀ ਅਨਾਉਂਸਮੈਂਟ ਕਰਨੀ, ਮੈਂ ਸਮਝਦਾ ਇਹ ਵੀ ਇੱਕ ਸਰਕਾਰ ਵਾਸਤੇ ਵੱਡੀ ਉਪਲਬਧੀ ਹੈ। ਇਹ ਤੇ ਉਹ ਨੇ ਜਿਨ੍ਹਾਂ ਦੇ ਹੁਣ ਤੱਕ ਗਰਦਾਵਰੀਆਂ ਹੋ ਗਈਆਂ, ਕਈ ਰਹਿ ਵੀ ਗਏ ਹੋਣਗੇ, ਕਈਆਂ ਦੇ ਅਜੇ ਹੋ ਸਕਦਾ ਕੰਮ ਕੰਪਲੀਟ ਨਾ ਹੋਇਆ ਹੋਵੇ। ਸੋ ਅਸੀਂ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਗਰਦਾਵਰੀ ਹੋਵੇ, ਜਿਨ੍ਹਾਂ ਦੇ ਮਕਾਨ ਢਹਿ ਗਏ ਨੇ, ਰੁੜ ਗਏ ਨੇ, ਉਹਨਾਂ ਦੇ ਵੀ ਗਰਦਾਵਰੀ ਕਰਕੇ ਉਹਨਾਂ ਨੂੰ ਵੀ ਜਿਹੜਾ ਉਚਿਤ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਊਗਾ। ਔਰ ਮੈਂ ਤੇ ਇਹੋ ਹੀ ਕਹੂੰਗਾ ਕਿ ਜਿੰਨਾ ਕੁ ਆਪਣਾ ਨੁਕਸਾਨ ਹੋ ਗਿਆ, ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਹੁਣ ਕਿ ਆਪਾਂ ਸਾਰੇ ਰਲ ਮਿਲ ਕੇ ਇਹੋ ਜਿਹੀ ਸਥਿਤੀ ਦੇ ਵਿੱਚੋਂ ਬਾਹਰ ਨਿਕਲੀਏ। ਮਿਸ਼ਨ ਚੜ੍ਹਦੀ ਕਲਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਸੀਗਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਆ, ਚੜ੍ਹਦੀ ਕਲਾ ਦੇ ਵਿੱਚ ਹੈਗਾ ਆ, ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਧਰਤੀ ਨੂੰ ਵਾਰਾ। ਇੱਥੇ ਕਈ ਵਾਰੀ ਕਈ ਹਮਲਾਵਰ ਆਏ, ਕਈ ਕੁਦਰਤੀ ਆਫਤਾਂ ਆਈਆਂ, ਪਰ ਹਿੰਮਤੀ ਲੋਕਾਂ ਨੇ ਆਪਣੇ ਆਪ ਨੂੰ ਦੁਬਾਰਾ ਤੋਂ ਜਿਹੜਾ ਆ ਉਹ ਮੁੜ ਸੁਰਜੀਤ ਕੀਤਾ, ਮੁੜ ਤੋਂ ਆਪਣਾ ਪੁਨਰਵਾਸ ਕੀਤਾ। ਸੋ ਅੱਜ ਜਿੰਨੇ ਅ, ਅ, ਜ- ਜਿਹੜੇ ਚੈੱਕ ਨੇ, ਅ, ਰਾਸ਼ੀ ਆ, ਉਹ ਤੁਹਾਡੇ ਅਕਾਊਂਟਸ ਦੇ ਵਿੱਚ ਜਿਹੜੀ ਆ ਉਹ ਆ ਜਾਊਗੀ ਔਰ ਬਾਕੀ ਜਿਹੜੀ ਆ ਉਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਜਾਰੀ ਰਹੂਗੀ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਹਰ ਔਖੀ ਘੜੀ ਦੇ ਵਿੱਚ ਨਾਲ ਖੜੀਏ। ਇਹੋ ਹੀ ਸਾਡਾ ਮਿਸ਼ਨ ਆ, ਇਸੇ ਹੀ ਕਰਕੇ ਅਸੀਂ ਰਾਜਨੀਤੀ ਜਿਹੜੀ ਆ ਉਹ ਚੁਣੀ ਆ। ਸੋ ਤੁਸੀਂ ਅ, ਬਹੁਤ ਸਵਖਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।